ਇਹ ਜਿਹੜਾ ਮਹੱਲਾ ਸਜਾਇਆ ਜਾਂਦਾ ਹੈ, ਨੇਜੇਬਾਜੀ ਆਪਾਂ ਕਰਦੇ ਆ, ਇਹ ਸਾਡੀ ਪੁਰਾਤਨ ਪੁਰਾਤਨ ਜਿਹੜੀ ਰਵਾਇਤ ਤੁਰੀ ਜਾਂਦੀ ਹੈ। ਇਹ ਸਾਡੇ ਜਿਹੜੇ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਤੋਂ ਇਹ ਰਵਾਇਤ ਤੁਰੀ ਆਉਂਦੀ ਆ, ਜਿਹੜੀ ਕਿੱਲੇ ਦੀ ਰਵਾਇਤ ਆ। ਕਿਉਂਕਿ ਜਦੋਂ ਮਾਤਾ ਗੰਗਾ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਮਾਹੋ ਪਿੰਡ ਦੇ ਪਿੰਡ ਦੇ ਵਿੱਚ ਸ਼ਾਦੀ ਕਰਨ ਵਾਸਤੇ ਗਏ, ਵਿਆਹੁਣ ਵਾਸਤੇ ਮਾਤਾ ਗੰਗਾ ਜੀ ਨੂੰ, ਉਹਨਾਂ ਦੇ ਨਾਲ ਜਿਹੜੇ ਬਰਾਤੀ ਸੀ ਬਾਬਾ ਬੁੱਢਾ ਸਾਹਿਬ ਵਰਗੇ ਸੀਗੇ ਤੇ ਜਿਹੜੇ ਨਾਗੇ ਸਾਧੂ, ਨਿਰਮਲੇ ਸਾਧੂ, ਜਿੰਨੇ ਸੰਤ ਸਮਾਜ ਸਾਰੇ ਮਹਾਰਾਜ ਦੇ ਨਾਲ ਸੀਗੇ ਬਰਾਤ ਦੇ ਵਿੱਚ।
ਜੀ।
ਉਹਨਾਂ ਨੇ ਦੇਖਿਆ ਵੀ ਇਹ ਇੱਕ ਸਾਧ ਸੰਤ ਇਕੱਠੇ ਹੋ ਕੇ ਆ ਗਏ। ਉਹਨਾਂ ਦੇ ਬਚਨ ਮਾਈਆਂ ਕਹਿੰਦੀਆਂ ਵੀ ਅਸੀਂ ਨਹੀਂ ਭੇਜਣੀ ਕੁੜੀ, ਵੀ ਇਹਨਾਂ ਦਾ ਕੀ ਪਤਾ ਕੀ ਕਿੱਥੇ ਲਿਜਾਣਗੇ ਕੀ।
ਜੀ।
ਕਹਿੰਦੇ ਵੀ ਫਿਰ ਸੂਝਵਾਨ ਬੰਦੇ ਆ ਜਾਂ ਕਿਵੇਂ ਜਵਾਬ ਦੇ ਦਈਏ। ਇਹ ਮਾਹੋ ਪਿੰਡ ਦੇ ਦੀ ਗੱਲ ਆ, ਜਿੱਥੇ ਹੁਣ ਗੁਰਦੁਆਰਾ ਮਾਹੋ ਸਾਹਿਬ ਬਣਿਆ ਹੋਇਆ, ਫਗਵਾੜੇ ਦੇ ਆਪਣੇ ਸੌਰੀ ਫਿਲੌਰ ਦੇ ਪਰਲੇ ਪਾਸੇ ਸੱਤ ਅੱਠ ਕਿਲੋਮੀਟਰ ਤੇ ਜਾ ਕੇ।
ਅੱਛਾ ਜੀ।
ਤੇ ਉੱਥੇ ਕਹਿੰਦੇ ਵੀ ਜਵਾਬ ਕਿਸ ਤਰ੍ਹਾਂ ਦਈਏ। ਉਹ ਫਿਰ ਸਿਆਣੇ ਬਜ਼ੁਰਗ ਉਹ ਕਹਿੰਦੇ ਵੀ ਇਹਨਾਂ ਕੋਲੇ ਘੋੜੇ ਆ, ਇੱਕ ਵੱਡਾ ਜੰਡ ਦਾ ਦਰਖਤ ਸੀਗਾ, ਜੰਡ ਦੇ ਦਰਖਤ ਨੂੰ ਘੜ ਕੇ ਉਹਦਾ ਕਿੱਲਾ ਬਣਾ ਲਿਆ। ਕਹਿੰਦੇ ਵੀ ਆਹ ਘੋੜੇ ਨਾਲ ਪੱਟੋ, ਦੌੜ ਲਾ ਕੇ ਫੇਰ ਅਸੀਂ ਤੁਹਾਡੇ ਨਾਲ ਆਨੰਦ ਕਾਰਜ ਕਰਾਉਣੇ ਆ।
ਜੀ।
ਫੇਰ ਉਹ ਮਹਾਰਾਜ ਨੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਪਤਾ ਸੀਗਾ ਜਾਣੀ ਜਾਣ ਸੀ ਗੁਰੂ ਅਰਜਨ ਸਾਹਿਬ ਜੀ।
ਜੀ।
ਫਿਰ ਉਹਨਾਂ ਨੇ ਘੋੜੇ ਦੀ ਦੌੜ ਲਾ ਕੇ ਜਦੋਂ ਆਹ ਬਰਛੀ ਘੁਮਾਉਂਦੇ ਆ ਆਪਾਂ ਨਾ, ਉਹ ਜਿਹੜੀਆਂ ਜੰਡ ਦੀਆਂ ਜੜ੍ਹਾਂ ਸੀਗੀਆਂ ਉਹ ਸਾਰੀਆਂ ਪੁੱਠੀਆਂ ਹੋ ਗਈਆਂ ਨਾਲ।
ਹਾਂਜੀ।
ਥੱਲਿਓਂ ਤਾਂ ਵੱਡਾ ਦਰਖਤ ਸੀ ਉਹ, ਉੱਤੋਂ ਕਿੱਲਾ ਘੜਿਆ ਸੀ ਉਹਨੇ।
ਹਾਂਜੀ।
ਉਹ ਜਦੋਂ ਪੁੱਠੀਆਂ ਹੋ ਗਈਆਂ ਉੱਥੇ ਫਿਰ ਮਹਾਰਾਜ ਦਾ ਜਿਹੜਾ ਘੋੜਾ ਸੀਗਾ ਉਹ ਚੜ੍ਹਾਈ ਕਰ ਗਿਆ।
ਹੂੰ।
ਫਿਰ ਮਹਾਰਾਜ ਨੇ ਉਹ ਕਹਿੰਦੇ ਵੀ ਲਓ ਭਾਈ ਮਾਹੋ ਵਾਲੀਆਂ ਤੁਹਾਡੀਆਂ, ਮਾਹੋ ਵਾਲਿਓ ਤੁਹਾਡੀਆਂ ਜੜ੍ਹਾਂ ਪੱਟਤੀਆਂ।
ਜੀ।
ਫਿਰ ਉੱਥੇ ਗਲਤ ਹੋ ਗਿਆ, ਉੱਥੇ ਜੜ ਮਨਿਆਦ ਨਹੀਂ ਸੀ ਲੱਗਦੀ।
ਅੱਛਾ ਜੀ।
ਫੇਰ ਮਿੰਨਤ ਕਰੀ ਸੀ, ਉਹ ਕਹਿੰਦੇ ਵੀ ਮਹਾਰਾਜ ਐਡਾ ਵੱਡਾ ਸਰਾਪ ਨਾ ਦਿਓ ਸਾਨੂੰ, ਵੀ ਸਾਤੋਂ ਗਲਤੀ ਹੋ ਗਈ, ਨੱਕ ਗੋਡੇ ਰਗੜੇ। ਫਿਰ ਉਹ ਕਹਿੰਦੇ ਵੀ ਪਿੰਡ ਤੋਂ ਅੱਧਾ ਕਿਲੋ, ਇੱਥੇ ਇਸ ਸਥਾਨ ਤੋਂ ਅੱਧਾ ਕਿਲੋਮੀਟਰ ਪਿੱਛੇ ਜਾ ਕੇ ਵਸ ਜਾਓ, ਫੇਰ ਤੁਹਾਡੇ ਜੜ ਮਨਿਆਦ ਲੱਗਣੀ ਆ। ਇਹ ਉਹ ਮਾਹੋ ਸਾਹਿਬ ਗੁਰਦੁਆਰੇ ਤੋਂ ਅੱਧਾ ਕਿਲੋਮੀਟਰ ਪਿੰਡ ਪਿੱਛੇ ਜਾ ਕੇ ਵਸਿਆ ਹੋਇਆ। ਇਹ ਜਿਹੜੀ ਰਵਾਇਤਨ ਘੋੜ ਸਵਾਰੀ, ਸ਼ਸਤਰ ਵਿੱਦਿਆ ਸਾਡੀ ਜਿਹੜੀ ਮਹਾਰਾਜ ਦੇ ਟਾਈਮ ਦਾ ਸਾਡਾ ਜੰਗਜੂ ਚੱਲਦਾ, ਇਹ ਨੇਜੇਬਾਜੀ ਕਹਿੰਦੇ ਇਹਨੂੰ, ਇਹ ਨਾਮੀ ਕਿੱਲੀ ਫੌਜ ਨੇ ਪੱਟੀ ਆ।